ਮਿੱਤਰੋ, ਅੱਜ ਫੇਰ ਇੱਕ ਵਾਤਾਵਰਨ ਪ੍ਰੇਮੀ ਨੂੰ ਮਿਲਾਉਣੇ ਆ। ਤੇ ਹੋਰ ਸਤਿ ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਤਾਂ ਕੀ ਬਣਾਉਂਦੇ ਫਿਰਦੇ ਆ ਅੱਜ ਤੁਸੀਂ?
ਅਸੀਂ ਚਿੜੀਆਂ ਵਾਸਤੇ ਆਲ੍ਹਣਾ ਬਣਾਉਣੇ ਹੈਗੇ।
ਅੱਛਾ, ਆ ਜਿਹੜਾ ਛੱਪਰ ਪਾਉਣੇ ਆ, ਬਸ ਇਹ ਚਿੜੀਆਂ ਵਾਸਤੇ ਹੀ ਹੈ?
ਹਾਂ, ਚਿੜੀਆਂ ਵਾਸਤੇ ਛੱਪਰ ਪਾਉਣਾ ਘਰੇ।
ਅੱਛਾ।
ਵੀ ਚੱਲ ਬੱਚੇ ਬੁੱਚੇ ਹੋ ਜਾਂਦੇ ਆ, ਗਾਹਾਂ ਵਧਾਣ ਵੱਧ ਜਾਂਦਾ।
ਅੱਛਾ।
ਹੁਣ ਚਿੜੀਆਂ ਹੈਗੀਆਂ ਤਾਂ ਹੈ, ਬੱਲ ਤੇ ਆ ਥੋੜੀਆਂ।
ਅੱਛਾ, ਪਹਿਲਾਂ ਬੇਰੀ ਤੇ ਜ਼ਿਆਦੇ ਸੀ।
ਹਾਂ, ਪਹਿਲਾਂ ਬੇਰੀ ਤੇ ਜਾਂਦੇ ਸੀ, ਬੇਰੀ ਅਸੀਂ ਪੱਟਤੀ।
ਠੀਕ ਹੈ।
ਉਸ ਦਿਨ ਆਇਆ ਵੀ ਯਾਰ ਚਿੜੀਆਂ ਘਰੋਂ ਕੱਢਤੀਆਂ।
ਦੇਖੋ ਜੀ, ਹਨਾ, ਇਹ ਵੀ ਕਿੱਡੀ, ਇਹ ਵੀ ਦਿਲ ਵਾਲਾ ਬੰਦਾ ਹੀ ਕਰ ਸਕਦਾ। ਜਿਵੇਂ ਹੁਣ ਤੁਸੀਂ ਤਿੰਨ ਬੰਦੇ ਮਿਹਨਤ ਕਰੀ ਜਾਂਦੇ ਸਿਰਫ ਇਕੱਲੇ ਚਿੜੀਆਂ ਨੂੰ ਛੱਪਰ ਪਾਉਣ ਨੂੰ।
ਹਾਂ, ਬਸ ਉਹਦਾ ਕਰਕੇ, ਛੱਪਰ ਦਾ ਕਰਕੇ ਹੀ ਪਾਇਆ ਇਹ।
ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ ਜੀ ਤੇ ਉਮਰ ਲੰਮੀ ਕਰੇ। ਤੇ ਕਹਿੰਦੇ ਹੁੰਦੇ ਆ, ਜੇ ਇਹ ਚਿੜੀਆਂ ਪਰਿੰਦਿਆਂ ਨਾਲ, ਜਾਨਵਰਾਂ ਨਾਲ ਪਿਆਰ ਕਰਾਂਗੇ ਜੀ, ਤਾਂ ਫੇਰ ਹੀ ਦੁਨੀਆ ਜੀ, ਹਨਾ। ਪ੍ਰਮਾਤਮਾ ਨੇ ਸਾਰਿਆਂ ਨੂੰ ਆਪਾਂ ਨੂੰ ਜਨਮ ਬਰੋਬਰ ਹੀ ਦਿੱਤਾ, ਜਿਹੜੇ ਜਾਨ ਵਾਲਾ ਜੀਵ ਹੈ। ਆਪਾਂ ਇਹਨਾਂ ਦੇ ਘਰ ਤਾਂ ਢਾਈ ਜਾਂਦੇ ਹਾਂ, ਬਣਾਉਣ ਬਾਰੇ ਨਹੀਂ ਸੋਚਿਆ। ਇਹ ਪਹਿਲਾ ਇਨਸਾਨ ਅੰਕਲ ਜੀ, ਜਦੋਂ ਤੁਹਾਨੂੰ ਮੈਂ ਮਿਲਿਆ, ਤੁਸੀਂ ਮੈਨੂੰ ਬਾਜ ਮਾਰੀ, ਤੁਸੀਂ ਦੱਸਿਆ ਵੀ ਚਿੜੀਆਂ ਆਈਆਂ ਵਾਸਤੇ ਬਣਾਉਣੇ ਆ। ਮੈਂ ਤਾਂ ਹੀ ਮੈਂ ਕਿਹਾ ਰੀਲ ਬਣਾਈ ਹੈ, ਬੜਾ ਦਿਲ ਖੁਸ਼ ਹੋਇਆ ਵੀ ਯਾਰ ਢਾਉਣ ਵਾਲੇ ਤਾਂ ਸਾਰੇ ਆ, ਪਰ ਬਣਾਉਣ ਵਾਲਾ ਨਹੀਂ ਕੋਈ ਮਿਲਿਆ।
ਵਾਲਾ ਨਹੀਂ ਕੋਈ।
ਅੱਜ ਪਹਿਲੇ ਇਨਸਾਨ ਹੈ ਜਿਨ੍ਹਾਂ ਨੇ ਚਿੜੀਆਂ ਵਾਸਤੇ ਅੱਜ ਤੁਸੀਂ ਮੱਥਾ ਮਾਰਨਾ ਹੈ। ਠੀਕ ਹੈ ਜੀ ਅੰਕਲ ਜੀ, ਧੰਨਵਾਦ ਜੀ।